ਬੀਤੀ ਰਾਤ ਸਾਢੇ ਦਸ ਵਜੇ ਦੇ ਕਰੀਬ ਪੰਜਾਬ ਯੂਨੀਵਰਸਿਟੀ ਤੋਂ ਤਿੰਨ ਮੁੰਡੇ, ਇੱਕ ਕੁੜੀ ਜਦੋਂ ਆਪਣੇ ਕਿਸੇ ਦੋਸਤ ਨੂੰ ਦੱਸੇ ਕੁਰਾਲੀ ਰੋਡ ਤੋਂ ਰਿਸੀਵ ਕਰਨ ਲਈ ਨਿਕਲੇ ਤਾਂ ਬੂਥਗੜ੍ਹ ਲਾਈਟਾਂ, ਜੋ ਕੁਰਾਲੀ ਬੂਥਗੜ੍ਹ ਰੋਡ ਹੈ, ਉਸ ਰੋਡ ਦੇ ਉੱਤੇ ਬੂਥਗੜ੍ਹ ਲਾਈਟਾਂ ਨੇ, ਉਸ ਲਾਈਟਾਂ ਤੇ ਆਣ ਕੇ ਇੱਕ ਕਾਰ ਦਾ ਐਕਸੀਡੈਂਟ ਹੁੰਦਾ ਹੈ, ਜਿਹਦੇ ਵਿੱਚ ਕਿ ਜੋ ਤਿੰਨ ਨੌਜਵਾਨ ਯੂਨੀਵਰਸਿਟੀ ਦੇ ਤੇ ਕੁੜੀ ਮੌਜੂਦ ਹੁੰਦੀ ਹੈ, ਉਸ ਦੇ ਵਿੱਚ ਦੋ ਮੁੰਡੇ ਤੇ ਕੁੜੀ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। ਇੱਕ ਜ਼ਖਮੀ ਹੈ ਜਿਹਦਾ ਜੇਰੇ ਇਲਾਜ ਦੇ ਵਿੱਚ ਇਲਾਜ ਚੱਲ ਰਿਹਾ ਹੈ। ਹੁਣ ਲਗਾਤਾਰ ਹਲਕੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਸਰਗਰਮੀਆਂ ਸ਼ੁਰੂ ਹੋ ਗਈਆਂ। ਇਹ ਤਸਵੀਰ ਦਿਖਾ ਦਿੰਦੇ ਆ ਉਸੇ ਗੱਡੀ ਦੀਆਂ, ਜੋ ਕਿ ਆਰਟਿਕਾ ਗੱਡੀ ਹੈ। ਰਾਤ ਇਸੀ ਗੱਡੀ ਦੇ ਵਿੱਚ ਸਵਾਰ ਹੋ ਕੇ ਪੰਜਾਬ ਯੂਨੀਵਰਸਿਟੀ ਦੇ ਜੋ ਡੀ ਕਰ ਰਹੇ ਸੀ ਨੌਜਵਾਨ ਮੁੰਡੇ ਕੁੜੀਆਂ, ਉਹ ਆਪਣੇ ਦੋਸਤ ਨੂੰ ਜਦੋਂ ਰਿਸੀਵ ਕਰਨ ਲਈ ਆਏ ਤਾਂ ਦੱਸਿਆ ਕਿ ਇਸ ਜਗ੍ਹਾ ਉੱਤੇ ਆਣ ਕੇ ਐਕਸੀਡੈਂਟ ਹੋਇਆ। ਪੂਰੀ ਗੱਡੀ ਜਿਹੜੀ ਚਕਨਾਚੂਰ ਹੋ ਗਈ। ਲੋਹੇ ਦੀਆਂ ਰਾ/ਡਾਂ ਪਾ ਪਾ ਕੇ ਉਹਨਾਂ ਨੌਜਵਾਨ ਲਾਸ਼ਾਂ ਨੂੰ ਇਸ ਗੱਡੀ ਦੇ ਵਿੱਚੋਂ ਬਾਹਰ ਕੱਢਿਆ। ਪਰ ਇੱਥੇ ਹਾਦਸਿਆਂ ਦੇ ਕੀ ਕੀ ਕਾਰਨ ਨੇ, ਕਿਹਨਾਂ ਦੀ ਅਣਗਹਿਲੀ ਕਾਰਨ ਹੋਇਆ, ਇਹ ਪੂਰੀ ਤਸਵੀਰ ਅੱਜ ਤੁਹਾਨੂੰ ਦਿਖਾਵਾਂਗੇ ਕੈਮਰੇ ਰਾਹੀਂ। ਤੇ ਨਾਲ ਦੀ ਨਾਲ ਕਿਸਾਨ ਯੂਨੀਅਨ ਦੇ ਜਿਹੜੇ ਮੈਂਬਰ ਨੇ ਉਹ ਪਹੁੰਚੇ ਨੇ, ਕਿਉਂਕਿ ਇਸ ਜਗ੍ਹਾ ਉੱਤੇ ਤੁਸੀਂ ਦੇਖੋ ਕਿ ਜਦੋਂ ਇਹ ਹਾਦਸਾ ਵਾਪਰਿਆ, ਭਾਵੇਂ ਉਹ ਬੱਚੇ ਕਿਸੇ ਹੋਰ ਦੇ ਸੀ, ਪਰ ਦੁੱਖ ਕਿਤੇ ਨਾ ਕਿਤੇ ਹਰ ਇਨਸਾਨ ਨੂੰ ਹੁੰਦਾ ਜਿਸ ਦੇ ਅੰਦਰ ਇਨਸਾਨੀਅਤ ਜਿੰਦਾ ਹੁੰਦੀ ਹੈ। ਤਾਂ ਇਸ ਪਾਸੇ ਤੋਂ ਇਹ ਦਿਖਾ ਦਿੰਦੇ ਆ, ਇਸ ਪਾਸੇ ਤੋਂ ਜਿਹੜੇ ਇਹ ਨੌਜਵਾਨ ਆਪਣੀ ਗੱਡੀ ਦੇ ਵਿੱਚੋਂ ਚੰਡੀਗੜ੍ਹ ਪਾਸੇ ਤੋਂ ਆ ਰਹੇ ਸੀ, ਜਿੱਥੇ ਉਹ ਸਪੀਡ ਬ੍ਰੇਕਰ ਸਾਹਮਣੇ, ਤਾਂ ਇਸ ਪਾਸੇ ਤੋਂ ਗੱਡੀ ਜਦੋਂ ਆਉਂਦੀ ਹੈ ਤਾਂ ਅਜੇ ਮੁੱਖ ਕਾਰਨਾਂ ਦਾ ਨਹੀਂ ਪਤਾ ਲੱਗਿਆ ਕਿ ਕਿਉਂ ਪਲਟੀ ਹੈ ਜਾਂ ਓਵਰ ਸਪੀਡ ਸੀ ਜਾਂ ਕਿਸੇ ਨੇ ਫੇਟ ਮਾਰੀ ਹੈ। ਇਸ ਨੂੰ ਲੈ ਕੇ ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ। ਪਰ ਦੂਜੇ ਪਾਸੇ ਸਾਡੇ ਨਾਲ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਪ੍ਰਧਾਨ ਨੇ, ਸਾਡੇ ਨਾਲ ਰੇਸ਼ਮ ਸਿੰਘ ਨੇ। ਰੇਸ਼ਮ ਜੀ, ਬਹੁਤ ਹੀ ਦਰਦ ਭਰਿਆ ਹਾਦਸਾ ਹੋਇਆ। ਜੋ ਵੀ ਬੰਦਾ ਤਸਵੀਰ ਦੇਖਦਾ ਗੱਡੀ ਦੀ ਜਾਂ ਸੁਣਦਾ ਹੈ ਕਿ ਇਸ ਤਰੀਕੇ ਨਾਲ ਹਾਦਸਾ ਹੋਇਆ, ਤਾਂ ਰੂਹ ਕੰਬ ਹੋ ਜਾਂਦੀ ਬੰਦੇ ਦੀ ਕਿ ਯਾਰ ਇਹ ਕੀ ਹੋ ਗਿਆ। ਪਰ ਇਸ ਰੋਡ ਤੇ ਤੁਸੀਂ ਪਹੁੰਚੇ ਹੋ, ਤੁਹਾਡੀ ਪੂਰੀ ਇਕਾਈ, ਤੁਹਾਡੇ ਯੂਨੀਅਨ ਦੇ ਮੈਂਬਰ ਪਹੁੰਚੇ ਨੇ, ਤਾਂ ਕਿਸ ਦੀ ਅਣਗਹਿਲੀ ਮੰਨਦੇ ਹੋ, ਕੀ ਕਾਰਨ ਮੰਨਦੇ ਹੋ ਕਿ ਇੱਥੇ ਇੱਕ ਨਹੀਂ, ਕੱਲ ਵੀ ਇੱਕ ਭੋਗ ਪੈ ਕੇ ਹਟਿਆ ਬੂਥਗੜ੍ਹ ਦੇ ਵਿੱਚ ਨੌਜਵਾਨ ਦਾ ਐਕਸੀਡੈਂਟ ਦੇ ਕਾਰਨ, ਤਾਂ ਅੱਜ ਫਿਰ ਤਿੰਨ ਹੋਰ ਮੌਤਾਂ ਹੋ ਗਈਆਂ?
ਦੇਖੋ ਜੀ, ਬਹੁਤ ਹੀ ਦੁਖਦਾਈ ਖਬਰ ਹੈ, ਮਤਲਬ ਆਪਾਂ ਬਿਆਨ ਨਹੀਂ ਕਰ ਸਕਦੇ। ਨੌਜਵਾਨ ਦੇਖੋ, ਸਾਰਾ ਯੂਥ ਪੀਯੂ ਦੇ ਵਿੱਚ ਪੀਯੂ ਦੇ ਵਿੱਚ ਪੜ੍ਹਨੇ ਵਾਲੇ ਬੱਚੇ, ਉਹ ਸਟੂਡੈਂਟਾਂ ਦੀ ਚਾਰ ਦੀ ਤੇ ਤਕਰੀਬਨ ਤਿੰਨ ਦੀ ਰਾਤ ਮੌਤ ਹੋ ਚੁੱਕੀ ਹੈ।
ਹਾਂਜੀ।
ਇੱਕ ਬ- ਜੇਰੇ ਇਲਾਜ ਅਜੇ ਬਹੁਤ ਗੰਭੀਰ ਰੂਪ ਦੇ ਵਿੱਚ ਉਹ ਭਰਤੀ ਹੈ। ਲੇਕਿਨ ਵੀਰੋ, ਜਦੋਂ ਸਾਨੂੰ ਪਤਾ ਲੱਗਿਆ, ਮਨ ਨੂੰ ਇੰਨੀ ਠੇਸ ਪਹੁੰਚੀ। ਇੱਕ ਪਾਸੇ ਤਾਂ ਸਰਕਾਰ ਵੱਲੋਂ ਦਾ ਗੱਲਾਂ ਕੀਤੀਆਂ ਜਾਂਦੀਆਂ ਵੀ ਇਹ ਕਿਸਾਨ ਜਥੇਬੰਦੀਆਂ ਹਰ ਇੱਕ ਮਸਲੇ 'ਚ ਚੱਲੇ ਆ ਜਾਂਦੀਆਂ। ਤੁਸੀਂ ਇਹ ਦੇਖੋ, ਅਸੀਂ ਇੱਥੇ ਆਪਦਾ ਪੱਖ ਕਿਉਂ ਨਾ ਰੱਖੀਏ? ਇਹ ਜਿਹੜਾ ਰੋਡ ਬਣਿਆ ਦੇਖੋ ਬਹੁਤ ਵਧੀਆ, ਚਲੋ ਠੀਕ ਰੋਡ ਹੈ। ਜੇ ਰੋਡ ਬਣੇ ਆ, ਟੂਲ ਪਲਾਜ਼ੇ ਤੇ ਪਰਚੀਆਂ ਕੱਟ ਹੁੰਦੀਆਂ, ਟੂਲ ਲੱਗੇ ਪਏ, ਤਾਂ ਉਹਨਾਂ ਦਾ ਮਤਲਬ ਹੁਣ ਗੱਡੀ ਨੇ ਹੌਲੀ ਤੇ ਚੱਲਣਾ ਨਹੀਂ ਕਿਸੇ ਨੇ, ਕੋਈ ਕਿਸੇ ਕੰਮ ਨੂੰ ਜਾ ਰਿਹਾ, ਰੋਡ ਜਾ ਰਿਹਾ। ਲੇਕਿਨ ਜਿਹੜਾ ਅਸਲੀ ਪਰਪਜ਼ ਆ, ਜਿਹੜਾ ਰੋ- ਇੱਥੇ ਟੂਲ ਪਲਾਜ਼ੇ ਵਾਲਾ ਦਾ ਬਣਦਾ ਸੀ, ਇਹਨਾਂ ਨੇ ਦੇਖੋ ਇੱਥੇ ਬਣਾਏ ਪਏ ਰ- ਰਸਤੇ ਜੋ ਫੁੱਟਪਾਥ ਦੇ ਨਾਲੇ ਉਹਨਾਂ ਨੇ ਬਣਾਏ ਪਏ ਜਿੱਥੇ ਸਪੀਡ ਬ੍ਰੇਕਰ, ਸਪੀਡ ਬ੍ਰੇਕਰ ਕਾਫੀ ਵੱਡਾ ਏ, ਲੇਕਿਨ ਤੁਸੀਂ ਇਹ ਦੇਖੋ ਸਪੀਡ ਬ੍ਰੇਕਰ ਤੇ ਕੋਈ ਉਹਨਾਂ ਨੇ ਰੰਗ ਨਹੀਂ ਕੀਤਾ ਵਾ ਵੀ ਯੈਲੋ ਪੀਲਾ ਕਲਰ ਕੀਤਾ ਵਾ ਹੋਵੇ, ਜਿਹਦੇ ਨਾਲ ਦੂਰੋਂ ਰ- ਜਦੋਂ ਲਾਈਟਾਂ ਬਲਦੀਆਂ ਪਤਾ ਲੱਗੇ, ਜਾਂ ਉਹਨਾਂ ਨੇ ਕੋਈ ਸਾਈਨ ਬੋਰਡ ਵੀ ਨਹੀਂ ਨੇੜੇ ਲਾਇਆ ਵਾ ਏ, ਪਿੱਛੇ ਵੀ ਨਹੀਂ ਲਾਇਆ ਵੀ ਅੱਗੇ ਬਹੁਤ ਵੱਡੇ ਸਪੀਡ ਬ੍ਰੇਕਰ ਹੈ, ਜਿਹਦੇ ਨਾਲ ਜਿਹੜੇ ਬ- ਕੋਈ ਵੀ ਇੱਥੇ ਰਾਹਗੀਰ ਪਹਿਲਾਂ ਨਹੀਂ ਗੁਜ਼ਰੇ ਉਹਨਾਂ ਨੂੰ ਵੀਰ ਪਤਾ ਹੀ ਨਹੀਂ ਲੱਗਦਾ।
ਹਾਂਜੀ। ਹੂੰ। ਹੂੰ। ਹੂੰ।
ਸਾਨੂੰ ਵੀ ਇੱਕ ਦੋ ਵਾਰ ਪਹਿਲਾਂ ਪਹਿਲਾਂ ਚਾਂਸ ਹੋਇਆ ਏ।
ਹੂੰ।
ਜਿਹੜੇ ਪੱਕੇ ਤੌਰ ਤੇ ਗੁਜ਼ਰਦੇ ਉਹਨਾਂ ਨੂੰ ਪਤਾ ਲੱਗਦਾ ਵੀ ਸੀਡ ਸਪੀਡ ਬ੍ਰੇਕਰ ਵੱਡੇ ਆ।
ਹਾਂਜੀ।
ਇੱਕ ਸੌ ਛੇ ਰੁਪਏ ਇੱਥੇ ਪਰਚੀ ਕੱਟੀ ਜਾਂਦੀ ਹੈ ਟੂਲ ਦੇ ਵਿੱਚ, ਲੇਕਿਨ ਕ- ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਇੱਥੇ ਪ੍ਰਸ਼ਾਸਨ ਇਹ ਚੀਜ਼ ਨੂੰ ਨੋਟ ਕਰ ਰਿਹਾ ਕਿ ਨਹੀਂ ਕਰ ਰਿਹਾ ਵੀ ਇੱਥੇ ਕਿੱਡੀ ਬੜੀ ਪ੍ਰੋਬਲਮ ਹੈ।
ਹੂੰ।
ਦੇਖੋ ਇੱਥੇ ਲਾਈਟਾਂ ਲਾਈਟਾਂ ਨਹੀਂ ਚੱਲ ਰਹੀਆਂ, ਕੋਈ ਸਾਈਨ ਬੋਰਡ ਇੱਥੇ ਨਹੀਂ ਲਗਾਇਆ ਗਿਆ। ਤੁਸੀਂ ਇਹ ਦੇਖੋ ਜੋ ਪ੍ਰੋਸੈਸ ਪੂਰਾ ਕਰਨਾ ਚਾਹੀਦਾ ਸੀ ਟੂਲ ਪਲਾਜ਼ੇ ਵਾਲਿਆਂ ਨੂੰ ਉਹਨਾਂ ਨੇ ਕੀਤਾ, ਉਹਨਾਂ ਨੇ ਬਿਲਕੁਲ ਨਹੀਂ ਕੀਤਾ। ਸੋ ਇਸ ਦੇ ਵਿੱਚ ਹੁਣੇ ਅਸੀਂ ਐਸਡੀਐਮ ਸਾਹਿਬ ਨਾਲ ਗੱਲ ਕਰ ਰਹੇ ਹਾਂ, ਡੀਸੀ ਸਾਹਿਬ ਨਾਲ ਵੀ ਗੱਲ ਕਰਾਂਗੇ, ਤੇ ਟੂਲ ਪਲਾਜ਼ੇ ਵਾਲਿਆਂ ਨੂੰ ਤੁਹਾਡੇ ਮਾਧਿਅਮ ਜਰੀਏ ਅਸੀਂ ਹੋਰ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਨੇ ਇਹ ਜਿਹੜਾ ਦੁੱਖ ਹੈ ਇਹਦਾ ਕੋਰਟ ਦਾ ਅੰਤ ਕਰਨਾ ਹੈ। ਦਸ ਦਿਨ ਦਾ ਆਪਾਂ ਟਾਈਮ ਦਵਾਂਗੇ ਟੂਲ ਪਲਾਜ਼ੇ ਵਾਲਿਆਂ ਨੂੰ। ਜੇ ਉਹਨਾਂ ਨੇ ਦਸ ਦਿਨ ਦੇ ਵਿੱਚ ਜੋ ਵੀ ਸ਼ਰਤਾਂ ਪੂਰੀਆਂ ਉਹ ਨਾ ਕੀਤੀਆਂ, ਇੱਥੇ ਲਾਈਟਾਂ ਦਾ ਪ੍ਰਬੰਧ ਉਹਨਾਂ ਦਾ ਬਣਦਾ ਏ। ਮੇਨ ਹਾਈਵੇ ਤੇ ਉਹ ਪਰਚੀ ਕੱਟ ਰਹੇ ਸਾਡੀ, ਇੱਥੋਂ ਸਿਰਫ ਦੋ ਕਿਲੋਮੀਟਰ ਤੇ ਤਿੰਨ ਕਿਲੋਮੀਟਰ ਤੇ ਟੂਲ ਹੈ। ਜੇ ਉਹਨਾਂ ਨੇ ਨਾ ਕੀਤਾ ਦਸ ਦਿਨ ਦੇ ਵਿੱਚ ਤਾਂ ਅਸੀਂ ਟੂਲ ਪਲਾਜ਼ੇ ਨੂੰ ਪੱਕੇ ਤੌਰ ਤੇ ਬੰਦ ਕਰਾਂਗੇ। ਫਿਰ ਕੋਈ ਅਧਿਕਾਰੀ ਜਾਂ ਪ੍ਰਸ਼ਾਸਨ ਕੋਈ ਵੀ ਬੰਦਾ ਫਿਰ ਇਹ ਨਾ ਕਹੇ ਵੀ ਹਾਂ ਜੀ ਕਿਸਾਨ ਜਥੇਬੰਦੀਆਂ ਇਹ ਕਰ ਰਹੀਆਂ, ਕਿਉਂਕਿ ਦੇਖੋ ਅਸੀਂ ਲੋਕ ਆ ਭਾਈਚਾਰਾ ਲੱਗਦਾ, ਚਾਹੇ ਅਸੀਂ ਕਿਸਾਨ ਜਥੇਬੰਦੀਆਂ 'ਚ ਕੰਮ ਕਰਦੇ, ਨਿੱਜੀ ਕੰਮ ਕਰਦੇ ਆ, ਸਾਰਾ ਹੀ ਭਾਈਚਾਰਾ। ਜਦੋਂ ਹੁਣ ਕਿਸੇ ਨਾਲ ਮਿਸ ਹੈਪਨਿੰਗ ਹੁੰਦੀ ਹੈ, ਜੋ ਵੀ ਇਹ ਹੋਇਆ, ਚਾਹੇ ਅੱਜ ਕਿਸੇ ਅਦਰ ਸਟੇਟ ਚੋਂ ਸਟੂਡੈਂਟ ਸੀ, ਚਾਹੇ ਕੋਈ ਸਾਡੇ ਆਪਣੇ ਬੱਚੇ, ਹੁਣ ਹੁਣੇ ਪਿੱਛੇ ਜੇ ਬੂਥਗੜ੍ਹ ਤੇ ਇੱਕ ਨੌਜਵਾਨ ਦਾ ਇਕੱਲੇ ਭੋਗ ਪੈ ਕੇ ਹਟਿਆ ਏ। ਉਰੇ ਇੱਕ ਨਹੀਂ, ਇਹ ਤਾਂ ਮੇਰੇ ਖਿਆਲ 'ਚ ਮੌਤ ਦਾ ਕੂਆ ਬਣਾਇਆ ਵਾ, ਇਹ ਰੋਡ ਨਹੀਂ ਹੈਗਾ ਜਿਹੜਾ ਇਹ ਪੂਰੀਆਂ ਕੰਡੀਸ਼ਨਾਂ ਨਹੀਂ ਕਰ ਰਿਹਾ। ਹੁਣ ਨਾ ਤਾਂ ਇੱਥੇ ਕੈਮਰੇ ਹੀ ਚੱਲ ਰਹੇ ਜੀ, ਦੇਖੋ ਮੇਨ ਰੋਡ ਹੈ, ਕੈਮਰੇ ਵੀ ਚੱਲਣੇ ਚਾਹੀਦੇ ਸਨ, ਪਤਾ ਲੱਗੇ ਕਈ ਵਾਰ ਕਿਸੇ ਦਾ ਕਸੂਰ ਵੀ ਹੁੰਦਾ ਹੈ ਦੁਰਘਟਨਾ ਦੇ ਵਿੱਚ, ਉਹ ਵੀ ਕਲੀਅਰ ਹੋ ਸਕੇ ਵੀ ਹਾਂ ਕਿਸੇ ਨੇ ਓਵਰਟੇਕ ਕੀਤਾ, ਕਿਸੇ ਨੇ ਅ, ਲਾਈਟਾਂ ਤੋਂ ਬਿਨਾਂ ਹੀ, ਲਾਈਟਾਂ ਚੱਲਦੀਆਂ ਹੀ ਨਹੀਂ ਹੈਗੀਆਂ, ਕੋਈ ਆ ਜਾ ਸਕਦਾ, ਕੋਈ ਮਤਲਬ ਕੰਡੀਸ਼ਨਾਂ ਕਈ ਪਰ ਪੂਰੀਆਂ ਕਰਨਗੇ। ਸੋ ਇਹਦੇ ਵਿੱਚ ਮੇਨ ਦੋਸ਼ੀ ਆਪਣੇ ਟੂਲ ਪਲਾਜ਼ੇ ਵਾਲੇ ਆ, ਨੰਬਰ ਦੋ ਜਿਹੜੇ ਅਧਿਕਾਰੀ ਆ, ਜੋ ਰ- ਸੜਕ ਦੇ ਰਿਲੇਟਿਵ ਜਿੰਨੇ ਵੀ ਅਧਿਕਾਰੀ ਉਹ ਵੀ ਦੋਸ਼ੀ ਆ। ਮੇਰੇ ਖਿਆਲ 'ਚ ਤਾਂ ਇਹਨਾਂ ਲੋਕਾਂ ਤੇ ਪਰਚੇ ਹੋਣੇ ਚਾਹੀਦੇ ਆ, ਕਿਉਂਕਿ ਦੇਖੋ ਅੱਜ ਤੁਸੀਂ ਹਾਲਾਤ ਦੇਖੋ ਤੂੰ ਕ- ਗੱਡੀ ਦੇ ਕੀ ਹੋ ਗਏ, ਉਹ ਬੱਚਿਆਂ ਦਾ ਕੀ ਬਣਿਆ ਜਿਹੜਾ you youth ਸਾਡਾ ਪੜ੍ਹਦਾ ਸੀ, ਸਟੱਡੀ ਕਰਦਾ ਸੀ, ਕਿਸੇ ਨੂੰ ਨਹੀਂ ਪਤਾ ਰਾਤ ਬਰਾਤ ਆ ਰਿਹਾ, ਤੇਜ਼ੀ ਦੇ ਨਾਲ ਆ ਰਿਹਾ ਹੈ, ਕੀ ਪਤਾ ਰੋਡ ਦੇ ਵਿੱਚ ਇਸ ਤਰ੍ਹਾਂ, ਕਿਉਂਕਿ ਰੋਡ ਵਧੀਆ ਆ ਰਿਹਾ ਹੈ।
ਬਿਲਕੁਲ ਰੇਸ਼ਮ ਜੀ, ਕਿਸੇ ਬੱਚੇ ਨੇ ਪੀਐਚਡੀ ਕਰਕੇ ਡਾਕਟਰ ਬਣਨਾ ਸੀ, ਕਿਸੇ ਨੇ ਕੁਝ ਬਣਨਾ ਸੀ, ਪਰ ਅੱਜ ਉਹਨਾਂ ਦੀ ਸੰਸਕਾਰ ਹੋ ਰਹੇ ਨੇ। ਪਰਿਵਾਰ ਨੂੰ ਬਹੁਤ ਉਮੀਦਾਂ ਸੀ। ਦੱਸਿਆ ਕਿ ਕਈ ਬੱਚੇ ਤਾਂ ਆਪਣੇ ਘਰ ਤੋਂ ਇਕੱਲੇ ਇਕੱਲੇ ਬੱਚਾ ਸੀ, ਕੋਈ ਇੱਕ, ਇੱਕ ਭੈਣ ਸੀ ਉਹ ਜਿਹੜੀ ਗੁਜ਼ਰੀ ਹੈ, ਉਹਦਾ ਵੀ ਇਕੱਲਾ ਹੀ ਭਰਾ ਸੀ, ਉਹ ਆਪ ਵੀ ਇਕੱਲੀ ਸੀ, ਦੂਜਾ ਇੱਕ ਮੁੰਡਾ ਵੀ ਇਕੱਲਾ ਸੀ ਘਰ ਤੋਂ, ਪਰ ਬੁਢਾਪੇ ਦਾ ਸਹਾਰਾ ਜਿਸ ਬੱਚੇ ਨੇ ਬਣਨਾ ਸੀ, ਉਲਟਾ ਉਸ ਦੀ ਮੌਤ ਹੋ ਗਈ।
ਦੇਖੋ ਜੀ, ਸਾਡੀ ਸਭ ਨੂੰ ਬੇਨਤੀ ਹੈ ਵੀ ਆਪਾਂ ਆਉਣ ਵਾਲੀ ਦਸ ਤਰੀਕ ਨੂੰ, ਦਸ ਅਪ੍ਰੈਲ ਨੂੰ ਇਕੱਠੇ ਹੋਣਾ ਟੂਲ ਪਲਾਜ਼ੇ ਤੇ।
ਹੂੰ ਹਾਂ।
ਜੇ ਉਦੋਂ ਤੱਕ ਮਸਲਾ ਨਾ ਹੱਲ ਹੋਇਆ ਤਾਂ ਆਪਾਂ ਟੂਲ ਪਲਾਜ਼ੇ ਨੂੰ ਬੰਦ ਕਰਾਈਏ ਤੇ ਅਧਿਕਾਰੀਆਂ ਤੇ ਜ਼ੋਰ ਦੇ ਕੇ ਆਪਣਾ ਆਪ ਦਾ ਮਸਲਾ ਹੱਲ ਕਰਵਾਈਏ। ਦੇਖੋ, ਪ੍ਰਸ਼ਾਸਨਿਕ ਅਧਿਕਾਰੀ ਸਾਰੇ ਸੁੱਤੇ ਪਏ ਆ। ਹੁਣੇ ਅਸੀਂ ਐਸਡੀਐਮ ਸਾਹਿਬ ਦੇ ਧਿਆਨ ਹਿੱਤੇ ਮਸਲਾ ਲੈ ਕੇ ਆਉਣਾ, ਤੁਹਾਡੇ ਤੋਂ ਬਾਅਦ ਹੁਣੇ ਕਰਾਂਗੇ ਗੱਲਬਾਤ ਤੇ ਡੀਸੀ ਸਾਹਿਬ ਨੂੰ ਚਾਹੇ ਸਾਨੂੰ ਕੱਲ੍ਹ ਨੂੰ ਮਿਲਣਾ ਪਵੇ, ਉਹਨਾਂ ਨੂੰ ਵੀ ਮਿਲਾਂਗੇ ਬਕਾਇਦਾ। ਤੁਸੀਂ ਇਹ ਦੇਖੋ, ਦੇਖੋ ਟੋਆ ਪੱਟਿਆ ਵਾ ਕਿੱਡਾ ਬੜਾ, ਜਦੋਂ ਉਹਨੇ ਤਾਰਾਂ ਤੂਰਾਂ ਕੱਢੀਆਂ ਵਾ। ਹੁਣ ਇਹ ਦੇਖੋ, ਜਦੋਂ ਗੱਡੀ ਨੇ ਟਰਨ ਕਰਨਾ, ਉਹ ਹਾਲਾਤ ਕੀ ਹੋਣਗੇ।
ਹੂੰ
ਮੇਨ ਹਾਈਵੇ ਦੇ ਉੱਤੇ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ, ਇਹਨਾਂ ਦਾ ਕੋਈ ਧਿਆਨ ਹੀ ਨਹੀਂ ਹੈਗਾ ਬਾਈ ਜੀ। ਪਰਚੀ ਕੱਟਣੇ ਦਾ ਧਿਆਨ ਹੈ, ਟੂਲ ਤੇ ਲਗਾਤਾਰ ਲੱਗ ਰਹੀ ਹੈ, ਇੱਕ ਸੌ ਛੇ ਰੁਪਿਆ ਪਰ ਪਰਚੀ ਪਰ ਵਹੀਕਲ ਦਾ ਉਹ ਲੈ ਰਹੇ ਹੈ। ਉਹ ਆਰਾਮ ਨਾਲ ਆਪਦਾ ਏਸੀ ਏਸੀ ਕੈਬਨਾਂ 'ਚ ਬੈਠੇ ਆ, ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੈ ਜੋ ਕੰਡੀਸ਼ਨਾਂ ਦੋ ਤੁਸੀਂ ਸਾਨੂੰ ਇੱਥੇ ਸਹੂਲਤਾਂ ਦੇਣੀਆਂ ਸੀ, ਤੁਸੀਂ ਬਕਾਇਦਾ ਦੇ ਰਹੇ ਕਿ ਨਹੀਂ ਦੇ ਰਹੇ? ਜਿਸ ਬਾਬਤ ਤੁਸੀਂ ਪਰਚੀ ਦੇ ਹੱਕਦਾਰ ਹੈ, ਸਹੂਲਤਾਂ ਤੁਸੀਂ ਦੇਣੀਆਂ ਨਾ। ਸੋ ਤਾਂ ਕਰਕੇ ਵੀਰ ਮੇਰੀ ਤੁਹਾਡੇ ਵੀ ਤੁਹਾਨੂੰ ਵੀ ਬੇਨਤੀ ਹੈ ਮੀਡੀਆ 'ਚ ਰਹੀ ਵੀ ਤੁਸੀਂ ਵੀ ਇਸ ਬਕਾਇਦਾ ਇੱਥੇ ਧਿਆਨ ਦਿੱਤਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਹਰ ਇੱਕ ਬੰਦਾ ਇੱਥੇ ਗੁਜ਼ਰ ਰਿਹਾ ਸਵੇਰ ਦਾ, ਧਿਆਨ ਨਹੀਂ ਦਿੱਤਾ। ਇਹ ਬਹੁਤ ਜ਼ਿਆਦਾ ਜ਼ਰੂਰਤ ਹੈ, ਜਦੋਂ ਵੀ ਕਿਤੇ ਇਸ ਤਰ੍ਹਾਂ ਦੀ ਗੱਲ ਹੁੰਦੀ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਤਾਂ ਕਿ ਆਪਾਂ ਜੇ ਜੋ ਹੋ ਚੁੱਕਿਆ ਏ, ਜੋ ਗੁਜ਼ਰ ਚੁੱਕਿਆ ਸਮਾਂ ਜਾਂ ਕਿਸੇ ਨਾਲ ਦੁਰਘਟਨਾ ਹੋ ਗਈ, ਉਹਦੀ ਆਪਾਂ ਭਰਪਾਈ ਨਹੀਂ ਕਰ ਸਕਦੇ, ਲੇਕਿਨ ਅਸੀਂ ਪਰਿਵਾਰ ਦੇ ਨਾਲ ਵੀ ਖੜੇ ਹਾਂ। ਪਰਿਵਾਰ ਜੋ ਸਾਤੋਂ ਸਹਿਯੋਗ ਚਾਹਣਗੇ, ਅਸੀਂ ਉਹਨਾਂ ਨਾਲ ਵੀ ਖੜਾਂਗੇ।
ਰੇਸ਼ਮ ਜੀ, ਹੁਣ ਤਾਂ ਇਹ ਨੌਜਵਾਨ ਮੁੰਡੇ ਕੁੜੀਆਂ ਅਦਰ ਸਟੇਟ ਦੇ ਮੰਨ ਸਕਦੇ ਆ, ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਵੀ ਹੋ ਸਕਦਾ ਹੈ। ਕਿੰਨੀ ਕੁ ਲੋੜ ਹੈ ਸਾਡੇ ਇਲਾਕੇ ਦੇ ਲੋਕਾਂ ਨੂੰ ਵੀ ਜਾਗਣ ਦੀ, ਕਿਉਂਕਿ ਕੱਲਾ ਰੇਸ਼ਮ ਕੁਝ ਨਹੀਂ ਕਰ ਸਕਦਾ, ਰੇਸ਼ਮ ਦੇ ਨਾਲ ਦਸ ਬੰਦੇ ਕੁਝ ਨਹੀਂ ਕਰ ਸਕਦੇ। ਇਲਾਕੇ ਦੇ ਲੋਕਾਂ ਨੂੰ ਕਿੰਨੀ ਲੋੜ ਹੈ ਆਪਣੇ ਬੱਚਿਆਂ ਦੀ ਸੇਫਟੀ ਵਾਸਤੇ?
ਦੇਖੋ ਜੀ, ਇਹ ਅਦਰ ਸਟੇਟ ਨਹੀਂ, ਤਾਂ ਸਾਡੇ ਆਪਣੇ ਹੀ ਭਰਾ ਹੈ, ਚਾਹੇ ਕੋਈ ਕਿਤੋਂ ਵੀ ਆ ਗਿਆ ਵਸਿੰਦਾ।
ਹੂੰ
ਦੇਖੋ, ਸਾਡਾ ਇੱਕ ਰੂਹਾਂ ਦੀ ਸਾਂਝ ਹੈ।
ਬਿਲਕੁਲ।
ਦੇਖੋ, ਜੋ ਵੀ ਆਪਣਾ ਹੀ ਹੈ ਭਰਾ ਭੈਣ, ਕੋਈ ਵੀ ਆਪਣਾ ਹੀ ਭਰਾ ਹੈ।
ਹੂੰ
ਜਿਹੜੇ ਅੱਜ ਉਹ ਚਲੇ ਗਏ ਸਾਡੇ ਵਿੱਚੋਂ ਵਿਛੜ ਗਏ, ਲੇਕਿਨ ਠੀਕ ਹੈ ਕਿਤੇ ਨਾ ਕਿਤੇ ਕਮੀਆਂ ਕਾਰਨ ਸਭ ਕੁਝ ਦੁਰਘਟਨਾਵਾਂ ਹੋਈਆਂ, ਜੇ ਕਮੀਆਂ ਨਾ ਹੁੰਦੀਆਂ ਸ਼ਾਇਦ ਨਾ ਹੁੰਦੀ।
ਹੂੰ
ਲੇਕਿਨ ਅੱਜ ਆਪਾਂ ਨੂੰ ਸਾਰਿਆਂ ਨੂੰ ਆਵਾਜ਼ ਤਾਂ ਬਣਨੀ ਪਊਗੀ ਨਾ। ਇਹ ਅੱਜ ਦੀ ਨਹੀਂ ਹੋ ਰਹੀ, ਕਾਫੀ ਦੇਰ ਦੀ ਮੈਨੂੰ ਪਤਾ ਲੱਗਿਆ, ਕਿਉਂਕਿ ਸਾਡਾ ਦੇਖੋ ਅੱਜ ਅਸੀਂ ਆਏ ਆਂ, ਸਾਨੂੰ ਇਲਾਕੇ ਦੇ ਮੋਹਤਬਰ ਬੰਦੇ ਬੈਠੇ ਆ, ਗੁਰਦੀਪ ਸਿੰਘ ਜੀ ਆਪਣੇ ਬੂਥਗੜ੍ਹ ਤੋਂ ਬੈਠੇ, ਇਹਨਾਂ ਦੇ ਮੋਹਤਬਰ ਹੋਰ ਪੰਚ ਸਰਪੰਚ ਲਾਗ ਦੇ ਹੋਰ ਪਿੰਡਾਂ ਤੋਂ ਵੀ ਨੁਮਾਇੰਦੇ ਆਏ ਆ।
ਕਾਫੀ ਦੇਰ ਤੋਂ।
ਹੁਣ ਸਾਨੂੰ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਕਦੋਂ ਕਦੋਂ ਇੱਥੇ ਦੁਰਘਟਨਾਵਾਂ ਇਸ ਤਰ੍ਹਾਂ ਦੀਆਂ ਹੋਈਆਂ ਏ, ਧਿਆਨ ਚ ਆਇਆ। ਸੋ ਹੁਣ ਸਾਨੂੰ ਲੜਾਈ ਲੜਨੀ ਹੋਊ ਨਾ ਪੈਰ ਜੋੜ ਕੇ। ਜੇ ਸਾਡੀ ਹੁੰਦਾ ਇੱਥੇ ਨਹੀਂ ਸੁਣੀ ਜਾਂਦੀ, ਫਿਰ ਤਾਂ ਸਾਨੂੰ ਐਕਸ਼ਨ ਲੈਣ ਤੇ ਮਜਬੂਰ ਅਸੀਂ ਹੋਵਾਂਗੇ ਨਾ। ਫਿਰ ਕੋਈ ਬੰਦਾ ਉੱਠ ਕੇ ਇਹਨਾਂ ਨਾਲ ਕਹਿ ਦੇ ਵੀ ਹਾਂ ਹੁਣ ਇਹਨਾਂ ਨੇ ਇਹ ਕਰਤਾ, ਇਹਨਾਂ ਨੇ ਉਹ ਕਰਤਾ। ਸੋ ਕਿਤੇ ਨਾ ਕਿਤੇ ਜੇ ਇਹੀ ਤਰ੍ਹਾਂ ਇਹ ਲੋਕਾਂ ਦੀ ਆਵਾਜ਼ ਦੱਬ ਹੋ ਗਈ ਨਾ, ਜਿੱਕਣਾ ਸਰਕਾਰਾਂ ਦਾ ਕੰਮ ਹੈ ਵੀ ਲੋਕ ਬੋਲਣੇ ਨਾ, ਸਾਰੇ ਕੰਮਾਂ ਨੂੰ ਵਡਿਆਈ ਕਰੀ ਜਾਣਾ, ਸਰਕਾਰ ਵਧੀਆ ਕਰਦੀ ਵਧੀਆ ਕਰਦੀ ਹੈ, ਕਿਤੇ ਨਾ ਕਿਤੇ ਸਾਨੂੰ ਸਭ ਨੂੰ ਬੋਲਣਾ ਪਊਗਾ।
ਹੂੰ
ਜਿਨ੍ਹਾਂ ਪਰਿਵਾਰਾਂ ਨਾਲ ਹੋਈ ਹੈ ਪਿੱਛੇ ਕਿਤੇ ਵੀ ਦੁਰਘਟਨਾ, ਕਿਸੇ ਨੂੰ ਤੁਹਾਡੇ ਜਰੀਏ ਪਤਾ ਲੱਗਦਾ, ਉਹਨਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਵੀ ਦਸ ਤਰੀਕ ਨੂੰ ਆਪਾਂ ਟੋਲ ਤੇ ਇਕੱਠੇ ਹੋਣਾ। ਜੇ ਉਦੋਂ ਤੱਕ ਨਾ ਹੋਇਆ, ਤੁਹਾਨੂੰ ਅਸੀਂ ਅੱਠ ਤਰੀਕ ਨੂੰ ਦੱਸ ਦਾਂਗੇ ਵੀ ਟੋਲ ਕੁਝ ਨਹੀਂ ਕਰ ਰਿਹਾ।
ਜੇ ਉਹਨਾਂ ਨੇ ਆਪ ਦਾ ਬਕਾਇਦਾ ਕੰਮ ਕੀਤਾ ਤਾਂ ਵੀ ਅਸੀਂ ਕਲੀਅਰ ਕਰ ਦਾਂਗੇ ਵੀ ਇਹਨਾਂ ਨੇ ਕਰਤਾ, ਜੇ ਉਹਨਾਂ ਨੇ ਨਾ ਕੀਤਾ ਤਾਂ ਵੀ ਅਸੀਂ ਕਲੀਅਰ ਕਰਾਂਗੇ ਵੀ ਨਹੀਂ ਕੀਤਾ, ਤਾਂ ਅਸੀਂ ਟੋਲ ਫਿਲ ਪਲਾਜ਼ਾ ਪੱਕੇ ਤੌਰ ਤੇ ਬੰਦ ਕਰਾਂਗੇ।
ਬਿਲਕੁਲ ਬਾਪੂ ਜੀ, ਬਹੁਤ ਹੁਣ ਤਾਂ ਇਹ ਰੋਡ ਖੂਨੀ ਰੋਡ ਬਣ ਗਿਆ, ਕਿਉਂਕਿ ਹਾਦਸਾ ਕੋਈ ਉਹ ਦਿਨ ਹੈ ਜਿਸ ਦਿਨ ਨਹੀਂ ਵਾਪਰਦਾ।
ਹਾਂਜੀ,
ਹੁਣ ਤਾਂ ਮੌਤਾਂ ਵੀ ਲਗਾਤਾਰ ਹੋ ਰਹੀਆਂ ਨੇ। ਕੱਲ ਪਰਸੋਂ ਬੂਥਗੜ੍ਹ ਦਾ ਨੌਜਵਾਨ ਦੀ ਮੌਤ ਹੋਈ ਹੈ, ਅੱਜ ਤਿੰਨ ਹੋਰ ਜਿਹੜੇ ਨੌਜਵਾਨਾਂ ਦੀ ਮੌਤ ਹੋ ਗਈ। ਬੜਾ ਮੰਦਭਾਗਾ ਸਮਾਂ ਸੀ, ਪਰ ਇਸ ਰੋਡ ਨੂੰ ਹੁਣ ਕੀ ਨਾਮ ਦਈਏ?
ਦੇਖੋ ਜੀ, ਇਹਨੂੰ ਤਾਂ ਹੁਣ ਜਿਵੇਂ ਤੁਸੀਂ ਕਹਿ ਰਹੇ ਇੱਕ ਆਪਾਂ ਖੂਨੀ ਰੋਡ ਇਹ ਕਹਿ ਸਕਦੇ ਹਾਂ ਜੀ, ਜਿੱਥੇ ਕਿ ਮਤਲਬ ਸਰਕਾਰ ਦਾ ਕੋਈ ਦੇਖਭਾਲ ਵਾਲਾ ਕੰਮ ਲੱਗਦਾ ਨਹੀਂ ਹੈ। ਜਿਵੇਂ ਕਿ ਪਹਿਲਾਂ ਕਿਹਾ ਤਾਂ ਵੀ ਚਾਹੇ ਅਦਰ ਸਟੇਟ ਦਾ ਹੀ ਹੈ ਜੀ, ਇਹ ਹੈ ਤਾਂ ਇਹ ਸਾਡੇ ਭੈਣ ਭਰਾ ਹੈ ਜੀ।
ਹਾਂ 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 ਬਿਲਕੁਲ
ਅਸੀਂ ਤਾਂ ਸਾਡੇ ਬਜ਼ੁਰਗਾਂ ਨੇ ਇੱਕ ਆਪਣੇ ਭਾਰਤ ਦੇਸ਼ ਵਾਸਤੇ ਪੂਰੇ ਵਾਸਤੇ ਖੂਨ ਦਿੱਤਾ ਜੀ, ਅਸੀਂ ਪਿੱਛੇ ਇਕੱਲੇ ਪੰਜਾਬ ਵਾਸਤੇ ਨਹੀਂ ਦਿੱਤਾ ਜੀ।
ਬਿਲਕੁਲ ਬਿਲਕੁਲ। ਹੂੰ
ਇਹ ਸਾਰੇ ਸਾਡੇ ਭਾਰਤ ਦਾ ਮਸਲਾ ਹੈ ਜੀ, ਇੱਥੇ ਪੰਜਾਬ ਦਾ ਨਹੀਂ। ਉਹ ਘਟੀਆ ਸੋਚ ਦਾ ਮਾਲਕ ਹੋਊਗਾ ਜਿਹੜਾ ਇੱਕ ਪੰਜਾਬ ਦਾ ਮਸਲਾ ਕਹੂਗਾ। ਇਹ ਬਿਲਕੁਲ ਪੰਜਾਬ ਦਾ ਮਸਲਾ ਨਹੀਂ, ਇਹ ਪੂਰੇ ਭਾਰਤ ਦਾ ਮਸਲਾ ਹੈ। ਸਾਡੀ ਸਰਕਾਰ ਨੂੰ ਇਹਦੇ ਬਾਰੇ ਜੇ ਕਿ ਜੋ ਕਿ ਬਿਲਕੁਲ ਸੁੱਤੀ ਪਈ ਹੈ, ਇਸ ਨੂੰ ਬਿਲਕੁਲ ਇਸ ਦੇ ਬਾਰੇ ਜਾਗਣਾ ਚਾਹੀਦਾ ਹੈ। ਕੋਈ ਨਾ ਕੋਈ ਵਧੀਆ ਪ੍ਰਬੰਧ ਕਰਨੇ ਚਾਹੀਦੇ, ਕੋਈ ਪੱਟੀ ਨਹੀਂ, ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ। ਆ ਖੱਡੇ ਪੱਟੇ ਵੇ ਜੀ ਦੇਖੋ ਹੈ ਜੀ।
ਭਗਵੰਤ ਮਾਨ ਸਰਕਾਰ ਨੇ ਰੋਡ ਜਿਹੜੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ, ਉਹ ਉਹਨਾਂ ਨੇ ਕਾਫੀ ਐਡਾਂ ਦਿੱਤੀਆਂ, ਕਰੋੜਾਂ ਰੁਪਏ ਖਰਚ ਕੀਤਾ ਵੀ ਸਾਡੀ ਸਿਕਿਉਰਿਟੀ ਨੇ ਕੁਝ ਮਿੰਟਾਂ ਦੇ ਵਿੱਚ ਉਹਨਾਂ ਨੇ ਜਾ ਕੇ ਜਿਹੜੇ ਐਕਸੀਡੈਂਟ ਕੇਸ ਸੀ ਉਹਨਾਂ ਨੂੰ, ਐਕਸੀਡੈਂਟ ਕੇਸਾਂ ਨੂੰ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਪ੍ਰੋਵਾਈਡ ਕਰਵਾਈ।
ਹਾਂ, ਐਸੇ ਫੋਟੋ ਤੁਸੀਂ ਭਾਜੀ ਅੱਗੇ ਨੂੰ ਹੋ ਜਾਓ। ਹੂੰ
ਲੇਕਿਨ ਇੱਥੇ ਕਿਆ ਉਹਨਾਂ ਦਾ ਫਿਰ ਇੰਤਜ਼ਾਮ ਨਹੀਂ ਬਣਦਾ ਹੈਗਾ? ਇੱਥੇ ਸਰਕਾਰ ਦੀ ਕੋਈ ਬਣਦੀ ਨਹੀਂ ਵੀ ਇਹ ਤੁਹਾਡੀ ਅਣਗਹਿਲੀ ਕਾਰਨ। ਜੇ ਇੱਥੇ ਟੂਲ ਪਲਾਜ਼ੇ ਤੇ ਉਹਦੇ ਵਿੱਚ ਤੇ ਸਰਕਾਰ ਨੂੰ ਵੀ ਹਿੱਸਾ ਜਾਂਦਾ ਹੈ, ਇਹਨਾਂ ਨੂੰ ਵੀ, ਕੰਪਨੀ ਨੂੰ ਵੀ ਜਾਂਦਾ, ਲੇਕਿਨ ਜਿੱਥੇ ਅਧਿਕਾਰੀਆਂ ਦਾ ਫਰਜ਼ ਬਣਦਾ ਉੱਥੇ ਕਿਆ ਇਹ ਫਿਰ ਦੱਸ ਨਹੀਂ ਸਕਦੇ ਵੀ ਸਾਡਾ ਇੱਥੇ ਮੇਨ ਫਰਜ਼ ਬਣਦਾ? ਹੁਣ ਇਹ ਜਾਨਾਂ ਗਈ ਦੀ ਭਰਪਾਈ ਕੌਣ ਕਰੇਗਾ? ਸਰਕਾਰ ਕਰੇਗੀ ਇਸ ਉੱਤੇ? ਸੋ ਸਰਕਾਰ ਨੂੰ ਵੀ, ਬਕਾਇਦਾ ਇੱਥੋਂ ਦੇ ਨੁਮਾਇੰਦਿਆਂ ਨੂੰ ਵੀ, ਹਰ ਇੱਕ ਇਨਸਾਨ ਨੂੰ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਆਪਾਂ ਮਿਲ ਵਰਤਣ ਦੇ ਨਾਲ ਆਪਸ ਦੇ ਵਿੱਚ ਇਹ ਚੀਜ਼ ਨੂੰ ਹੱਲ ਕਰਵਾਈਏ। ਸੋ ਸਾਡੀ ਤੁਹਾਡੇ ਜਰੀਏ ਅਪੀਲ ਹੈ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ। ਬਕਾਇਦਾ ਇੱਥੇ ਜਿਹੜੀਆਂ ਸਟਰੀ ਲਾਈਟਾਂ ਇਹ ਮਤਲਬ ਇਹ ਚਾਲੂ ਕੀਤੀਆਂ ਜਾਣ, ਦੂਜੀਆਂ ਜਿਹੜੀਆਂ ਸਟਰੀਟ ਲਾਈਟਾਂ ਉਹਨਾਂ ਦਾ ਵੀ ਵਧੀਆ ਪ੍ਰਬੰਧ ਕੀਤਾ ਜਾਵੇ।
ਟ੍ਰੈਫਿਕ ਲਾਈਟ
ਬਕਾਇਦਾ ਜਿਹੜੇ ਇੱਥੇ ਬਣੇ ਹੋਏ ਹੈ ਇਹਨਾਂ ਨੇ ਪ੍ਰੋਵਾਈਡ ਦੇ ਨਾਲ ਲੱਗਦੇ ਹੀ ਇਹਨਾਂ ਉੱਤੇ ਵੀ ਉਹਨਾਂ ਨੂੰ ਪੀਲਾ ਰੰਗ ਜੋ ਵੀ ਪੱਟੀਆਂ ਬਣਾਉਣੀਆਂ ਚਾਹੀਦੀਆਂ, ਜਿਹੜਾ ਦੂਰੋਂ ਹੀ ਮਤਲਬ ਦੇਖੇ ਤੇ ਹਾਂਜੀ, ਤੇ ਇੱਕ ਬੋਰਡ ਵੀ ਲਗਾਏ ਜਾਣ ਥੋੜ੍ਹਾ ਜਿਹਾ ਪਿੱਛੇ ਤੋਂ, ਇੱਕ ਵੱਡੇ ਬੋਰਡ ਲਗਾਏ ਜਾਣ ਜਿਹਦੇ ਉੱਤੇ ਚਿਤਾ ਸਮਝਾਇਆ ਜਾਵੇ ਵੀ ਹਾਂ ਵੀ ਐਕਸੀਡੈਂਟ ਏਰੀਆ ਹੈ।
ਰਿਫਲੈਕਟਰ ਲਾਉਣੀ ਚਾਹੀਦੀ ਇਹ ਐਕਸੀਡੈਂਟ ਏਰੀਆ ਹੈ।
ਨੰਬਰ ਦੋ, ਅੱਗੇ ਬਹੁਤ ਵੱਡੇ ਵੱਡੇ ਬਣੇ ਪਏ ਹੈ, ਉਹਨਾਂ ਦੇ ਉੱਤੋਂ ਜੀ ਤੁਸੀਂ ਜਾਂ ਲੰਘਣਾ ਧਿਆਨ ਦਿੱਤਾ ਜਾਵੇ। ਸੋ ਇਹਦੇ ਧਿਆਨ ਦਿੱਤਾ ਜਾਵੇ।
ਬਿਲਕੁਲ, ਤੇ ਸੱਜਣ ਸਿੰਘ ਸਾਡੇ ਨਾਲ ਨੇ। ਜਿੰਨੀ ਕੁ ਇਲਾਕੇ ਦੀ ਤਰੱਕੀ ਹੋਈ ਹੈ, ਮੇਰੇ ਖਿਆਲ ਉਹਨਾਂ ਦਾ ਦੁੱਖ ਵੀ ਮੰਨਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਐਕਸੀਡੈਂਟ ਹੋ ਰਹੇ ਨੇ, ਆਪਣੇ ਨੌਜਵਾਨ ਧੀਆਂ ਪੁੱਤਾਂ ਦੀਆਂ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਇਸ ਰੋਡ ਦੇ ਉੱਤੇ।
ਇਹ ਨਾ ਜੀ ਜਿਹੜੇ ਆਪਣਾ ਰੋਡ ਹੈ ਜੀ ਇਹ ਡਬਲ, ਇਹਦੀਆਂ ਦੂਏ ਦੂਏ ਲਾਈਟਾਂ ਵੀ ਪੈਂਦੀਆਂ, ਉਹਦਾ ਵੀ ਕੋਈ ਹੱਲ ਕਰਨਾ ਚਾਹੀਦਾ ਇਹਨਾਂ ਨੂੰ। ਲਾਈਟਾਂ ਪੈ ਕੇ ਵੀ ਨਹੀਂ ਮੂਹਰਾ ਦਿਖਦਾ।
ਬਿਲਕੁਲ
ਹਾਂ, ਤਰੱਕੀ ਨਾਲੋਂ ਜ਼ਿਆਦਾ ਤਾਂ ਨੁਕਸਾਨ ਹੋਣ ਲੱਗ ਗਿਆ ਜੀ ਇਹਦਾ।
ਨੁਕਸਾਨ ਹੋਣ ਲੱਗੇ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਇਹ ਮਾਮਲਾ ਚੁੱਕਿਆ ਗਿਆ, ਦਸ ਤਰੀਕ ਨੂੰ ਟੋਲ ਪਲਾਜ਼ਾ ਬੜੌਦੀ ਬੰਦ ਕਰ ਦਿੱਤਾ ਜਾਵੇਗਾ ਅਗਰ ਟੋਲ ਪਲਾਜ਼ਾ ਵਾਲਿਆਂ ਨੇ ਇਸ ਜਗ੍ਹਾ ਦੇ ਉੱਤੇ ਜੋ ਸੁਵਿਧਾ ਨੇ, ਉਹਨਾਂ ਨੂੰ ਲੈ ਕੇ ਸੁਵਿਧਾ ਨਾ ਪੂਰੀਆਂ ਕੀਤੀਆਂ। ਤਾਂ ਦੱਸ ਦਿੰਦੇ ਆ ਕਿ ਜਿਹੜੀਆਂ ਟ੍ਰੈਫਿਕ ਲਾਈਟਾਂ ਨੇ ਉਹ ਬੰਦ ਨੇ। ਇਹ ਕਾਰ ਸੀ ਜਿਸ ਜਗ੍ਹਾ ਉੱਤੇ ਤੁਸੀਂ ਦੇਖੋ ਕਿ ਇਹ ਨੌਜਵਾਨ ਸਵਾਰ ਹੋ ਕੇ ਇਸ ਆਰਟੀਕਾ ਗੱਡੀ ਦੇ ਵਿੱਚ ਆਈਆਂ ਸੀ, ਤਾਂ ਉਸ ਤੋਂ ਬਾਅਦ ਇਸ ਟ੍ਰੈਫਿਕ ਲਾਈਟਾਂ ਦੇ ਨਜ਼ਦੀਕ ਇਸ ਗੱਡੀ ਦਾ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਕਿ ਦੋ ਮੁੰਡੇ ਇੱਕ ਕੁੜੀ ਮੌਤ ਹੋ ਗਈ ਉਹਨਾਂ ਦੀ, ਇੱਕ ਗੰਭੀਰ ਜ਼ਖਮੀ ਹੈ। ਪਰ ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਕਿਸੇ ਅਣਪਛਾਤੇ ਵਾਹਨ ਨੇ ਫੇਟ ਮਾਰੀ ਹੈ ਜਾਂ ਫਿਰ ਕਿਤੇ ਨਾ ਕਿਤੇ ਇਹਨਾਂ ਦੀ ਗੱਡੀ ਦੀ ਓਵਰ ਸਪੀਡ ਸੀ। ਓਵਰ ਸਪੀਡ ਵੀ ਤਾਂ ਕਰਕੇ ਕਿਹਾ ਜਾ ਰਿਹਾ ਕਿ ਜਿਹੜਾ ਸਪੀਡ ਬ੍ਰੇਕਰ ਹੈ ਉਸ ਜਗ੍ਹਾ ਉੱਤੇ ਕਈ ਵਾਰ ਕੀ ਹੁੰਦਾ ਕਿ ਬੰਦਾ ਕੰਟਰੋਲ ਨਹੀਂ ਕਰ ਪਾਉਂਦਾ ਗੱਡੀ ਨੂੰ। ਤਾਂ ਕਿਸਾਨ ਯੂਨੀਅਨ ਕਾਦੀਆਂ ਦੇ ਰੇਸ਼ਮ ਸਿੰਘ ਜਿਹੜੇ ਪ੍ਰਧਾਨ ਨੇ, ਉਹਨਾਂ ਵੱਲੋਂ ਮਾਮਲਾ ਚੁੱਕਿਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀਆਂ ਟ੍ਰੈਫਿਕ ਲਾਈਟਾਂ ਚਾਲੂ ਕੀਤੀਆਂ ਜਾਣ, ਸਟਰੀਟ ਲਾਈਟਾਂ ਚਾ- ਚਾਲੂ ਕੀਤੀਆਂ ਜਾਣ, ਦੂਜੇ ਪਾਸੇ ਸਪੀਡ ਬ੍ਰੇਕਰ ਦੇ ਉੱਤੇ ਜਿਹੜੀ ਪੀਲੀ ਪੱਟੀ, ਵਾਈਟ ਪੱਟੀ ਹੁੰਦੀ ਹੈ, ਉਹ ਜ਼ਰੂਰ ਲਗਾਈ ਜਾਵੇ ਤਾਂ ਕਿ ਰਾਹਗੀਰਾਂ ਨੂੰ ਪਤਾ ਲੱਗ ਸਕੇ ਕਿ ਜਗ੍ਹਾ ਉੱਤੇ ਸਪੀਡ ਬ੍ਰੇਕਰ ਹੈ। ਤੇ ਨਾਲ ਦੀ ਨਾਲ ਰਿਫਲੈਕਟਰ ਨੇ, ਉਹ ਬਹੁਤ ਜ਼ਰੂਰੀ ਨੇ ਤੇ ਰੋਡ ਦੇ ਉੱਤੇ ਰਿਫਲੈਕਟਰ ਨੇ, ਕਿਉਂਕਿ ਇਸ ਰੋਡ ਦੇ ਉੱਤੇ ਜਿਹੜਾ ਭਿਆਨਕ ਹਾਦਸਾ ਹੋਇਆ ਤਾਂ ਬੰਦੇ ਦੀ ਰੂਹ ਕੰਬ ਹੋ ਜਾਂਦੀ ਹੈ ਜਦੋਂ ਇਸ ਤਰੀਕੇ ਦਾ ਹਾਦਸਾ ਬੰਦਾ ਆਪਣੀ ਅੱਖਾਂ ਨਾਲ ਵੀ ਵੇਖਦਾ। ਰਾਤ ਵੀ ਰਾੜਾਂ ਪਾ ਪਾ ਕੇ ਲੋਹੇ ਦੀਆਂ, ਤੁਸੀਂ ਦੇਖੋ ਕਿ ਇਸ ਜਗ੍ਹਾ ਤੋਂ ਉਹਨਾਂ ਨੌਜਵਾਨਾਂ ਦੀ ਲਾਸ਼ਾਂ ਕੱਢੀਆਂ ਕਿਸ ਤਰੀਕੇ ਨਾਲ। ਤੁਸੀਂ ਦੇਖੋ ਕਿ ਇਹ ਨਿਸ਼ਾਨ ਹੁਣ ਵੀ ਦਿਖਾ ਦਿੰਦੇ ਹਾਂ, ਖੂਨ ਦੇ ਨਿਸ਼ਾਨ ਵੀ ਅੰਦਰ ਹੁਣ ਵੀ ਤੁਹਾਨੂੰ ਨਜ਼ਰ ਆ ਜਾਣਗੇ। ਦੂਜੇ ਪਾਸੇ ਇਹ ਲੋਹੇ ਦੀਆਂ ਰਾੜਾਂ ਪਾ ਪਾ ਕੇ ਤੁਸੀਂ ਦੇਖੋ ਕਿ ਇਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ। ਤਾਂ ਉਸ ਜਗ੍ਹਾ ਦੇ ਉੱਤੇ ਤੁਸੀਂ ਦੇਖੋ ਕਿ ਅਹ, ਜਿਹੜੇ ਨੌਜਵਾਨ ਗੱਡੀ ਸਵਾਰ ਹੋ ਕੇ ਜੀ, ਉਸ ਜਗ੍ਹਾ ਬੈਗ ਉਹਨਾਂ ਦੇ ਪਏ ਨੇ, ਉਹਨਾਂ ਦਾ ਸਮਾਨ ਪਿਆ, ਹੈਲਮਟ ਵਗੈਰਾ ਵੀ ਪਿਆ, ਕੋਈ ਮੋਟਰਸਾਈਕਲ ਜਿਹੜਾ ਉਹਨਾਂ ਦਾ ਕੋਈ ਵਿਅਕਤੀ ਅਹ, ਸਵਾਰੀ ਕਰਦਾ ਹੋਵੇਗਾ। ਉਹਨਾਂ ਦੇ ਬੂਟ ਦੇਖੋ, ਉਹਨਾਂ ਦੇ ਨੌਜਵਾਨ ਦੇ ਬੂਟ ਵੀ ਇਸ ਜਗ੍ਹਾ ਉੱਤੇ ਪਏ ਨੇ ਜੋ ਉਸ ਨੌਜਵਾਨਾਂ ਨੇ ਪਾਏ ਹੋਏ ਸੀ। ਪਰ ਇਸ ਜਗ੍ਹਾ ਉੱਤੇ ਲਾਸ਼ਾਂ ਉਹਨਾਂ ਦੀ ਗਈਆਂ ਨੇ, ਜੋ ਕਿ ਕਦੇ ਸੋਚਿਆ ਵੀ ਨਹੀਂ ਹੋਣਾ ਉਹਨਾਂ ਨੇ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਤੋਂ ਬਾਹਰ ਨਿਕਲਦੇ ਹੋਏ ਕਿ ਸਾਡੀਆਂ ਇਸ ਤਰੀਕੇ ਨਾਲ ਮੌਤ ਵੀ ਹੋਏਗੀ, ਕਿਉਂਕਿ ਮੌਤ ਨੇ ਬੂਥਗੜ੍ਹ ਲਾਈਟਾਂ ਦੇ ਉੱਤੇ ਆਣ ਕੇ ਘੇਰਾ ਪਾ ਲਿਆ। ਤਾਂ ਇਲਾਕੇ ਦੇ ਲੋਕਾਂ ਨੂੰ ਬੋਲਣ ਦੀ ਲੋੜ ਹੈ। ਅੱਜ ਕਿਸੇ ਹੋਰ ਨਾਲ ਹੋਇਆ, ਕੱਲ ਤੁਹਾਡੇ ਵੀ ਕਿਸੇ ਧੀ ਪੁੱਤ ਨਾਲ ਹੋ ਸਕਦਾ ਹੈ। ਤਾਂ ਜਿਹੜੀਆਂ ਅਣਗਹਿਲੀਆਂ ਇਸ ਰੋਡ ਦੇ ਉੱਤੇ ਰੋਡ ਵਾਲਿਆਂ ਨੇ, ਗਮਾਡਾ ਵਾਲਿਆਂ ਨੇ ਜਾਂ ਫਿਰ ਕਿਤੇ ਨਾ ਕਿਤੇ ਟੋਲ ਟੈਕਸ ਵਾਲਿਆਂ ਨੇ ਕੀਤੀਆਂ ਨੇ, ਉਹ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲਾ ਸਮਾਂ ਤੁਹਾਡੇ ਵੀ ਕਿਸੇ ਧੀ ਪੁੱਤ ਨਾਲ ਇਸ ਤਰੀਕੇ ਦਾ ਭਾਣਾ, ਕਿਸ ਤਰੀਕੇ ਦਾ ਹਾਦਸਾ ਵਾਪਰ ਸਕਦਾ ਹੈ। ਤਾਂ ਉਮੀਦ ਕਰਦੇ ਹਾਂ ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਕਿ ਪ੍ਰਸ਼ਾਸਨ ਤੱਕ ਇਹ ਖਬਰ ਪਹੁੰਚ ਸਕੇ। ਟੋਲ ਪਲਾਜ਼ਾ ਦੇ ਲਈ ਮਾਮਲਾ ਜਿਹੜਾ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਚੁੱਕਿਆ ਗਿਆ ਸੀ, ਤਾਂ ਪੂਰੀ ਯੂਨੀਅਨ ਦੇ ਮੈਂਬਰ ਅ, ਟੋਲ ਪਲਾਜ਼ਾ ਬੜੌਦੀ ਦੇ ਅਧਿਕਾਰੀਆਂ ਨੂੰ ਮਿਲਣ ਵਾਸਤੇ ਪਹੁੰਚੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਦਸ ਤਰੀਕ ਦੀ ਚੇਤਾਵਨੀ ਦਿੱਤੀ ਹੈ। ਸਰ, ਬਹੁਤ ਭਿਆਨਕ ਹਾਦਸਾ ਹੋਇਆ ਰਾਤ, ਜਿਹਦੇ ਵਿੱਚ ਕਿ ਦੋ ਮੁੰਡੇ ਇੱਕ ਕੁੜੀ ਦੀ ਮੌਤ ਹੋ ਗਈ ਤੇ ਇੱਕ ਗੰਭੀਰ ਜ਼ਖਮੀ ਹੋਇਆ। ਤਾਂ ਤੁਹਾਡਾ ਟੋਲ ਰੋਡ ਪੈਂਦਾ ਜੀ ਇਹ ਕੁਰਾਲੀ ਤੋਂ ਸਿਸਵਾਂ ਰੋਡ, ਇਸ ਦੇ ਉੱਤੇ ਯੂਨੀਅਨ ਵੱਲੋਂ ਕਿਹਾ ਗਿਆ ਕਿ ਸਪੀਡ ਬ੍ਰੇਕਰਾਂ ਦੇ ਉੱਤੇ ਮਾਰਕਿੰਗ ਨਹੀਂ ਕੀਤੀ ਹੋਈ, ਸਟਰੀਟ ਲਾਈਟਾਂ ਨਹੀਂ ਚੱਲ ਰਹੀਆਂ, ਦੂਜੇ ਪਾਸੇ ਕੋਈ ਰਿਫਲੈਕਟਰ ਨਹੀਂ ਲਾਏ ਹੋਏ। ਇਹ ਚੀਜ਼ਾਂ ਕਦੋਂ ਤੱਕ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ? ਕਿਉਂਕਿ ਯੂਨੀਅਨ ਨੇ ਸਿੱਧਾ ਕਹਿਤਾ ਕਿ ਦਸ ਤਰੀਕ ਨੂੰ ਅਸੀਂ ਟੋਲ ਪਲਾਜ਼ਾ ਧਰਨਾ ਲਾ ਦੇਣਾ।
इसमें ऐसा है सर, एक्चुअल में अपने जो पीडब्ल्यूडी ने हमें रोड के लिए जो दे रखा है ड्राइंग्स वगैरह, उसके मुताबिक सारा काम किया हुआ है उसमें।
ठीक है।
फिर भी जो अगर कमियां रह गई हैं या कुछ बता रहे हैं इसमें, इसके बारे में प्रोजेक्ट मैनेजर साहब से बात करवा दी है मैंने इनसे, और जो भी हमारी तरफ से, कंपनी की तरफ से जो काम काम हो सकते हैं वो सब काम जितनी जल्दी होंगे करवा के दे देते हैं। इसके अलावा जो लाइट्स वगैरह या कैमरा वगैरह जो इशू हैं वो हमारे नहीं हैं, गवर्नमेंट के दूसरे डिपार्टमेंट के हैं, तो उनसे कंसल्ट करने के लिए यूनियंस एसडीएम साहब से और इनसे बात की है इनसे, तो वो दूसरे डिपार्टमेंट जिनके पास ये स्ट्रीट लाइट या कैमराज वगैरह हैं तो वो मेंटेनेंस अपनी करवाएंगे।
हम्म, ठीक है। सर, उनको आपके डिपार्टमेंट की तरफ से चिट्ठी वगैरह भी लिखी जा सकती है कि हमारे को ये प्रॉब्लम आ रही है यहाँ पे, कस्टमर आपके साथ भी काफ़ी बहस करते होंगे कि लाइटें नहीं यहाँ पे, आप भी लिखोगे कोई चिट्ठी ऐसी?
इसके रिगार्डिंग हमारे जो डिपार्टमेंट है पीडब्ल्यूडी, उनको जो अ, हम लिख सकते हैं उसके बारे में हम लिख के देंगे डिपार्टमेंट को, हमारे डिपार्टमेंट को, पीडब्ल्यूडी को।
ये रिफ्लेक्टर और जो स्पीड ब्रेकर पे मार्किंग कब तक हो जाएगी?
जी, इसके बारे में हमारे प्रोजेक्ट मैनेजर साहब बताएंगे।
ਪ੍ਰੋਜੈਕਟ ਮੈਨੇਜਰ ਪ੍ਰੋਜੈਕਟ ਮੈਨੇਜਰ ਸਾਡੇ ਨਾਲ ਨੇ। ਸਰ, ਅ, ਹਾਦਸਾ ਹੋਇਆ ਬਹੁਤ, ਉਸ ਤੋਂ ਬਾਅਦ ਹੀ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ, ਕਿਉਂਕਿ ਹਰ ਬੰਦਾ ਇਹ ਸੋਚਦਾ ਕਿ ਤੁਹਾਨੂੰ ਇੱਕ ਸੌ ਛੇ ਰੁਪਏ ਟੋਲ ਵੀ ਦਿੰਦੇ ਆ ਪਰ ਸੁਵਿਧਾ ਉਹ ਮਿਲ ਨਹੀਂ ਰਹੀਆਂ। ਪਰ ਲੋਕਾਂ ਨੂੰ ਥੋੜ੍ਹਾ ਕਲੀਅਰ ਵੀ ਕਰ ਦਿਓ ਕਿ ਤੁਹਾਡੇ ਅੰਡਰ ਕੀ ਕੀ ਆਉਂਦਾ ਹੈ, ਕਿਉਂਕਿ ਯੂਨੀਅਨ ਨੇ ਵੀ ਕਿਹਾ ਕਿ ਦਸ ਤਰੀਕ ਨੂੰ ਅਸੀਂ ਧਰਨਾ ਲਾ ਦੇਣਾ ਕਿ ਜੇ ਕੰਮ ਨਾ ਹੋਇਆ ਤਾਂ। ਰਿਫਲੈਕਟਰ ਤੇ ਨਾਲ ਸਪੀਡ ਗਵਰਨਰ, ਜਿਹੜੇ ਸਪੀਡ ਬ੍ਰੇਕਰ ਲਾਏ ਹੋਏ ਨੇ, ਉਹਨਾਂ ਦੀ ਮਾਰਕਿੰਗ ਨਹੀਂ ਕੀਤੀ ਹੋਈ, ਕਦੋਂ ਤੱਕ ਹੋ ਜਾਏਗੀ? ਤੁਸੀਂ ਉਹ ਕਰਨੀ ਹੈ ਉਹ।
ਸਰ, ਜਿੱਦਾਂ ਤੁਹਾਨੂੰ ਦੱਸਿਆ ਗਿਆ ਵੀ ਪਹਿਲਾਂ ਵੀ ਐਜ਼ ਪਰ ਪੀਡਬਲਯੂਡੀ ਦੀ ਗਾਈਡਲਾਈਨ ਦੇ ਅਨੁਸਾਰ ਆਪਾਂ ਮਾਰਕਿੰਗ ਕੀਤੀ ਹੋਆ, ਔਰ ਜਿੱਦਾਂ ਵੀ ਸਾਨੂੰ ਯੂਨੀਅਨ ਵਾਲਿਆਂ ਜਾਂ ਯੂਨੀਅਨ ਪ੍ਰਧਾਨ ਹੋਣੀ ਗੱਲ ਕੀਤੀ ਆ ਵੀ ਇੱਦਾਂ ਨਹੀਂ ਇੱਦਾਂ ਕਰੋ, ਅਸੀਂ ਉਹ ਵੀ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ ਐਜ਼ ਅਰਲੀ ਐਜ਼ ਪੋਸੀਬਲ।
ਹਾਂਜੀ ਸਰ, ਜਿਹੜੇ ਸਟਰੀਟ ਲਾਈਟਾਂ ਨੇ, ਭਾਵੇਂ ਟ੍ਰੈਫਿਕ ਲਾਈਟਾਂ ਨੇ, ਭਾਵੇਂ ਤੁਹਾਡੇ ਅੰਡਰ ਦੱਸਿਆ ਜਾ ਰਿਹਾ ਕਿ ਨਹੀਂ ਆਉਂਦੀਆਂ, ਪਰ ਡਿਪਾਰਟਮੈਂਟ ਨੂੰ ਗਮਾਡਾ ਹੈ, ਭਾਵੇਂ ਕੋਈ ਪੁਲਿਸ ਡੀਸੀ ਸਾਹਿਬ ਨੇ, ਉਹਨਾਂ ਨੂੰ ਕੋਈ ਚਿੱਠੀ ਵਗੈਰਾ ਤੁਹਾਡੇ ਡਿਪਾਰਟਮੈਂਟ ਵੱਲੋਂ ਲਿਖੀ ਜਾਏਗੀ? ਕਿਉਂਕਿ ਇਹ ਰੋਡ ਦੇ ਉੱਤੇ ਕਈ ਲੋਕਾਂ ਨੂੰ ਤਾਂ ਇਹੀ ਲੱਗਦਾ ਕਿ ਸਟਰੀਟ ਲਾਈਟਾਂ ਤੁਹਾਡੀ ਹੀ ਨੇ, ਤੁਸੀਂ ਉਹ ਨਹੀਂ ਲਾਈਆਂ ਹੋਈਆਂ।
ਨਹੀਂ ਸਰ, ਉਹ ਸਾਡੀਆਂ ਹੈ ਨਹੀਂ ਆ, ਬਟ ਅਸੀਂ ਰੈਗੂਲਰ ਉਹਨਾਂ ਨੂੰ ਇਹ ਨਹੀਂ ਵੀ ਤੁਸੀਂ ਅੱਜ ਆਏ ਤਾਂ ਅਸੀਂ ਅੱਜ ਦੱਸਣਾ, ਅਸੀਂ ਉਹਨਾਂ ਨੂੰ ਰੈਗੂਲਰ ਆਪਾਂ ਇੰਟੀਮੇਟ ਕਰਦੇ ਰਹਿੰਦੇ ਵੀ ਭਾਈ ਆਪਣੀਆਂ ਲਾਈਟਾਂ ਠੀਕ ਕਰਾਓ ਜਾਂ ਇਹ ਪੋਲ ਟੁੱਟ ਗਿਆ, ਕਈ ਵਾਰੀ ਕਿਸੇ ਵੇਲੇ ਕੋਈ ਪੋਲ ਵੀ ਡੈਮੇਜ ਹੋ ਜਾਂਦਾ, ਉਹ ਅਸੀਂ ਰੈਗੂਲਰ ਉਹਨਾਂ ਨੂੰ ਇੰਟੀਮੇਟ ਕਰਦੇ ਰਹਿੰਦੇ ਹਾਂ ਜੀ।
ਅੱਛਾ, ਕਿ ਰੋਡ ਤੇ ਤੁਹਾਡੇ ਤੇ ਕੋਈ ਖੱਡਾ ਵਗੈਰਾ ਪੈਂਦਾ ਹੈ, ਰੋਡ ਥੋੜ੍ਹੀ ਖਸਤਾ ਹੁੰਦੀ ਹੈ, ਤਾਂ ਉਸ ਤੋਂ ਵਾਸਤੇ ਕੋਈ ਅ, ਲਈ ਤੁਹਾਡੀ ਟੀਮ ਹੈਗੀ ਹੈ ਕਿ
ਅਸੀਂ ਟੀਮ, ਸਾਡੀ ਟੀਮ ਵਰਕ ਹੈਗੀ ਆ, ਅਸੀਂ ਇਮੀਡੀਏਟ ਅਟੈਂਡ ਕਰੀਦਾ।
ਲਗਾਤਾਰ ਕਰਦੇ?
ਹਾਂਜੀ, ਇਮੀਡੀਏਟ ਅਟੈਂਡ ਕਰਦੇ ਹਾਂ ਜੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬਲੌਦੀ ਟੋਲ ਪਲਾਜ਼ਾ ਤੇ ਕਿਸਾਨ ਯੂਨੀਅਨ ਕਾਦੀਆਂ ਦੇ ਮੈਂਬਰ ਪਹੁੰਚੇ ਸੀ, ਤਾਂ ਇੱਥੋਂ ਦੇ ਜਿਹੜੇ ਆਗੂ ਨੇ ਉਹਨਾਂ ਵੱਲੋਂ, ਅਧਿਕਾਰੀ ਨੇ ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਹੈ ਕਿ ਜਲਦੀ ਹੀ ਸਪੀਡ ਬ੍ਰੇਕਰਾਂ ਦੇ ਉੱਤੇ ਮਾਰਕਿੰਗ ਕੀਤੀ ਜਾਵੇਗੀ, ਦੂਜੇ ਪਾਸੇ ਰਿਫਲੈਕਟਰ ਲਗਾਏ ਜਾਣਗੇ ਸਟਰੀਟ ਲਾਈਟਾਂ ਤੇ, ਦੂਜੇ ਪਾਸੇ ਟ੍ਰੈਫਿਕ ਲਾਈਟਾਂ। ਜਿਹੜੀ ਗੱਲ ਇਹਨਾਂ ਵੱਲੋਂ ਕਹੀ ਗਈ ਕਿ ਉਹ ਸਾਡੇ ਅੰਡਰ ਨਹੀਂ ਆਉਂਦੀਆਂ, ਗਮਾਡਾ ਵੱਲੋਂ ਜਿਹੜੀ ਸਟਰੀਟ ਲਾਈਟਾਂ ਉਹ ਠੀਕ ਕਰਨੀਆਂ ਨੇ, ਦੂਜੇ ਪਾਸੇ ਟ੍ਰੈਫਿਕ ਲਾਈਟਾਂ ਨੇ ਉਹ ਡੀਸੀ ਮੋਹਾਲੀ ਜਾਂ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ। ਇਸ ਨੂੰ ਲੈ ਕੇ ਕਿ ਉਹਨਾਂ ਨੂੰ ਵੀ ਅਸੀਂ ਆਪਣੇ ਤੌਰ ਤੇ ਚਿੱਠੀਆਂ ਜ਼ਰੂਰ ਲਿਖ ਦਾਂਗੇ। ਬਾਕੀ ਦੇਖਦੇ ਹਾਂ ਕਦੋਂ ਤੱਕ ਜਿਹੜਾ ਇਹ ਖੂਨੀ ਰੋਡ ਬਣ ਚੁੱਕਾ ਇੱਕ ਤਰ੍ਹਾਂ ਦਾ ਬੂਥਗੜ੍ਹ ਰੋਡ ਹੈ, ਤਾਂ ਉਸ ਦੇ ਉੱਤੇ ਰੋਜ਼ਾਨਾ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ, ਤੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਆਪਣੀ ਵਹੀਕਲ ਦੀ ਸਪੀਡ ਜਿਹੜਾ ਸਲੋ ਰੱਖਿਆ ਕਰੋ ਕਿ ਇਸ ਰੋਡ ਦੇ ਉੱਤੇ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਵਹੀਕਲ ਨਿਕਲਦੇ ਨੇ। ਥੋੜ੍ਹੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।